ਹਾਂਜੀ, welcome ਹੈ ਜੀ ਤੁਹਾਡਾ ਆਪਣੇ ਨਿਊ ਬਲੌਗ ਦੇ ਵਿੱਚ। ਹੋਪ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਚੱਲਿਆਂਗੇ ਜੀ ਦਿੱਲੀ। ਜਿਵੇਂ ਤੁਹਾਨੂੰ ਸਭ ਨੂੰ ਪਤਾ ਹੀ ਆ, ਆਪਣਾ ਇੱਕ ਖਾਸ ਯਾਰ ਬੈਲੀ ਆ ਜਿਹਦਾ ਨਾਮ ਹੈ ਸਤਨਾਮ ਚੱਠਾ, ਜਿਹਨੂੰ ਪਿਆਰ ਨਾਲ ਅਸੀਂ ਪਿੱਦਾ ਵੀ ਕਹਿ ਦਿੰਦੇ ਆ। ਉਹਨੇ ਆਉਣਾ ਗਾ ਆਸਟ੍ਰੇਲੀਆ ਤੋਂ ਤੇ ਸਵੇਰੇ ਉਹ 5 ਕੁ ਵਜੇ ਉਤਰੂਗਾ ਦਿੱਲੀ। ਅਸੀਂ ਉਰੋਂ ਚੱਲਾਂਗੇ ਰਾਤ ਨੂੰ 12 ਵਜੇ ਤੇ ਉਹਨੂੰ ਚੱਕ ਕੇ ਲਿਆਉਣੇ ਆ ਅਸੀਂ ਤੇ ਤੁਹਾਡੇ ਨਾਲ ਉਹਨੂੰ ਮਿਲਾਉਣੇ ਆ। ਉਹ ਚੱਕਦਾ ਮੂੰਹ ਤੀਜੇ ਦਿਨ ਇੰਡੀਆ ਆ ਜਾਂਦਾ ਹੈਗਾ, ਪਤਾ ਨਹੀਂ ਕਿੰਨਾ ਕੁ ਉਹਦੇ ਲਈ ਪੈਸਾ ਰਿਹਾ ਹੈਗਾ। ਉਹਦੇ ਨਾਲ ਕਰਦੇ ਆਪਾਂ ਗੱਲਬਾਤ ਵੀ ਕੀ ਭਾਈ ਤੇਰਾ ਜੀ ਨਹੀਂ ਲੱਗਦਾ ਵੀ ਚੱਕਦਾ ਮੂੰਹ ਤੂੰ ਤੀਜੇ ਦਿਨ ਉਤਰਿਆ ਆਉਣਾ ਇੱਧਰ ਨੂੰ, ਤੇ ਮਿਲਾਉਣਾ ਤੁਹਾਡੇ ਨਾਲ, ਕਰਾਉਣਾ ਉਹਦੀ ਗੱਲਬਾਤ। ਲੈ ਵੀ ਮਿੱਤਰੋ, ਆਪਾਂ ਪਹੁੰਚ ਚੁੱਕੇ ਆਂਗੇ ਕਣਕ ਢਾਬੇ ਤੇ। ਉਰੋਂ ਏਅਰਪੋਰਟ ਦੀ ਦੂਰੀ ਰਹਿ ਗਈ ਸਿਰਫ ਘੰਟੇ ਦੀ ਤੇ ਆਪਣਾ ਜਿਹੜਾ ਸੱਤੂ ਆ ਉਹ ਆਊਗਾ 6 ਵਜੇ। 4 ਵੱਜ ਚੁੱਕੇ ਨੇ, ਘੰਟਾ ਕੁ ਕਰਕੇ ਉਰੇ ਰੈਸਟ, ਰੋਟੀ ਪਾਣੀ ਛਕ ਕੇ ਆਪਾਂ ਚੱਲਾਂਗੇ ਉਰੋਂ ਦੁਬਾਰੋਂ। ਤੇ ਆਹ ਖੜੀ ਆ ਆਪਣੀ ਸਕਾਰਪੀਓ ਲੁੱਕ ਵਰਗੀ, 8384 ਨੰਬਰ। ਆਹ ਕਿਵੇਂ ਸੂਰ ਬੜਾ ਕਰਿਆ ਓਏ। ਕਿਹੜਾ ਪਰੌਂਠਾ ਇਹ?
ਵੈਜ।
ਵੈਜ ਪਰੌਂਠਾ। ਹੋਰ ਭੈਣ ਦੀ ਆਮਲੇਟ ਮਿਲੂ ਤੈਨੂੰ ਉਰੇ। ਕਣਕ ਢਾਬਾ ਹੈ, ਸ਼ੁੱਧ ਵੈਸ਼ਨੂੰ। ਆਹ ਖਾਂਦਾ ਸਮਾਰ ਸਮਾਰ, ਦੇਖ ਇਹ ਤੇਰੇ ਸਾਥ ਕੇ ਤੇਰੇ।
ਅੱਧੀ ਰੋਟੀ ਦੀ ਬਣਾਉਂਦਾ ਬੁਰਕੀ ਜੀ। ਮਜ਼ਾਕ ਨਹੀਂ, ਅੱਧੀ ਰੋਟੀ ਦੀ ਬੁਰਕੀ ਬਣਾਉਂਦਾ ਸਾਲਾ ਓਏ।
ਲੈ ਵੀ ਮੁੰਡਿਓ, ਬੁਲਾਓ ਕਣਕ ਢਾਬੇ ਵਾਲਿਆਂ ਨੂੰ ਸਤਿ ਸ੍ਰੀ ਅਕਾਲ ਤੇ ਚਲੋ ਉਰੋਂ।
ਲੈ ਵੀ ਮੁੰਡੇ, ਚਾਰਜ ਲਾ ਫੋਨ ਪਹਿਲਾਂ ਯਾਰਾਂ ਦਾ।
ਆਉਂਦੇ ਹੋਏ ਦੇਖਾਂਗੇ।
ਹੌਟਸਪੌਟ ਕਰਤਾ।
ਸਾਰਾ ਕੁਝ।
ਆਉਂਦੇ ਹੋਏ ਕਿੱਥੇ, ਆਉਂਦੇ ਹੋਏ ਕਿੱਥੇ ਖੜਨਾ?
ਵਾਟਰਮੈਲਨ।
ਵਾਟਰਮੈਲਨ ਐਲ।
L water.
ਖੜਨਾ ਕਿੱਥੇ ਆਉਂਦੇ ਹੋਏ?
ਇੱਥੇ ਹੀ ਖੜਾਂਗੇ।
ਕਣਕ ਢਾਬੇ ਦੀ ਹੈ ਓਏ, ਕਿ ਚੇਂਜ ਕਰਨਾ ਢਾਬਾ ਕੋਈ?
ਅਗਲੇ ਦੇ ਖੜ ਜਾਂਗੇ ਅੱਗੇ।
ਮੰਨਤ ਹਵੇਲੀ ਤੇ ਦੇਖ ਲਾਂਗੇ। ਨਹੀਂ, ਕਣਕ ਵਾਲਿਆਂ ਨੂੰ ਕਾਹਨੂੰ ਰੇਟ ਹਾਈ ਕਰਨੇ ਨੇ, ਇਹਨਾਂ ਦੇ ਕਹਿਣਗੇ ਭੈਣ ਚੋ ਆਈ ਵਾਰ ਉਰੇ ਆਉਂਦੇ ਨੇ।
ਇੱਥੇ ਹੀ ਖੜਦੇ ਸਹੀ।
ਜਾਂ ਤਾਂ ਕਾੜ ਭੁੱਕੀ ਤੇ ਲਵਾਉਣ, ਫਿਰ ਤਾਂ ਫਾਇਦਾ।
ਰੌਣਕ ਮੇਲਾ ਦੇਖਿਆ ਜਾਊਗਾ।
ਹੋਰ ਹਾਲੇ ਤਾਂ ਕੁਛ ਹੈ ਨਹੀਂ।
ਇਹਨਾਂ ਨੂੰ ਕਹਿ
ਜਦੋਂ ਆਈ ਦੀ ਕੱਲੀ ਗੱਡੀ ਤੀ ਉਰੇ, ਹੁਣ 8-10 ਹੋ ਗਈਆਂ।
ਨਾ, ਇਹਨਾਂ ਨੂੰ ਸਾਡੇ ਵਾਸਤੇ ਇੱਥੇ ਜਸ਼ਨ ਦਾ ਪ੍ਰੋਗਰਾਮ ਕਰਿਆ ਜਾਵੇ।
ਵੱਧੇ ਹੋ ਗਈਆਂ। ਮੁਜਰਾ ਚਲਾਇਆ ਜਾਵੇ ਉਰੇ।
ਫੇਰ ਖੜਾਂਗੇ ਅਸੀਂ ਇੱਥੇ।
ਡੈਫੀਨੇਸ਼ਨ ਜੱਟਾਂ ਦੀ, ਦੁੱਲੇ ਦਾ ਲਾਇਆ ਜਾਵੇ ਗਾਣਾ ਉਰੇ ਸਾਡੇ ਆਉਂਦਿਆਂ ਨੂੰ।
ਨੀ ਸਾਡੇ ਯਾਰ ਦਵਾਈ ਹੁੰਦੇ ਆ ਨੀ ਦਿਲ ਦੀਆਂ ਸੱਟਾਂ ਦੀ, ਨੀ ਆ ਜਾ ਬੈਠ ਰਾਣੀਏ ਦੇ ਵਾਲੀ ਡੈਫੀਨੇਸ਼ਨ ਜੱਟਾਂ ਦੀ, ਨੀ ਆ ਜਾ ਬੈਠ ਰਾਣੀਏ ਦੇ ਵਾਲੀ ਡੈਫੀਨੇਸ਼ਨ ਜੱਟਾਂ ਦੀ, ਨੀ ਆ ਜਾ, ਆ ਜਾ ਤੈਨੂੰ ਦੇ ਵਾਲੀ ਡੈਫੀਨੇਸ਼ਨ ਜੱਟਾਂ ਦੀ।
ਹੋਰ ਗਿਆ ਓਏ, ਇੱਕ ਹੋਰ ਓਏ। ਆਏ ਓਏ, ਲੈ ਜਾ ਓਏ। ਓਏ ਓਏ, ਮੋੜੀ ਓਏ।
ਆਈ ਲੈ ਕੇ ਓਏ, ਅੱਠਵੀਂ ਫੇਲ ਵਾਲੇ ਨੂੰ ਨਹੀਂ ਲੈ ਕੇ
ਓਏ ਮੋੜੀ ਬਾਈ ਓਏ। ਓਏ ਮਾਰੇਗਾ ਕੰਜਰਾ।
ਓਏ ਲੈ ਜਾ ਯਾਰ ਇਹਨੂੰ ਬਾਈ, ਹੈਲੋ ਅਨਪੜ੍ਹਾ ਓਏ ਪਰ।
ਓਏ ਲੈ ਜਾ ਬਾਈ ਬਣ ਕੇ ਯਾਰ।
ਹੁਣ ਨਹੀਂ ਮੁੜਦਾ ਭੈਣ ਦਾ ਯਾਰ, ਲੰਘ ਗਿਆ ਹੁਣ।
ਬਾਈ ਹੱਥ ਲਾ ਦੇਣਾ ਤੇਰੇ। ਓ ਮੋੜ ਲੈ, ਮੋੜ ਲੈ, ਮੋੜ ਲੈ, ਮੋੜ ਲੈ।
ਓ ਕਹੀਂ, ਕਹੀਂ ਇਹਨੂੰ, ਕਹੀਂ ਓਏ। ਓਏ ਕਹੀਂ। ਓਏ, ਕੀ ਕਹਿ ਰਿਹਾ ਨੂੰ? ਹੈਂ?
ਨਹੀਂ ਭੈਣ ਚੋਦ।
ਕਹਿ ਕੀ ਰਿਹਾ ਹੈ?
ਉਹ ਲੈ ਜਾ।
ਉਹ ਬਾਹਰ
ਆਏ ਨੀ ਜਾਣਾ ਖਾਲਾ ਜੀ ਦਾ ਬੜਾ।
ਉਹ ਰੱਸੀ ਟੇਕ ਦੇ,
ਉਹ ਤਾਂ ਫਿਰ ਫੁੱਦੂ ਨੇ ਜਿਹੜੇ 20-20 ਲੱਖ ਲਾ ਕੇ ਜਾਂਦੇ ਨੇ।
ਰੱਸੀ ਟੇਕ ਦੇ, ਰੱਸੀ।
ਆਰਮੀ ਵਾਲਾ ਨਹੀਂ ਹੈਗਾ ਇਹ।
ਇਹਨਾਂ ਦਾ ਜੋ ਗੁਫਾ ਗੁਫਾ
ਉਹ ਜਾਂਦੀ ਆ ਗੁੰਡਾ ਪੈਣ। ਲੈ ਵੀ ਸਾਡਾ ਬੰਦਾ ਜਿਹੜਾ ਕਹਿੰਦੇ ਸਤਨਾਮ ਚੱਠਾ, ਉਹ ਪੁੱਜ ਚੁੱਕਿਆ। ਕਹਿੰਦੇ ਮੇਰੇ ਵੀਰੇ ਉਹ ਬਾਹਰ ਐਂਟਰੀ ਕਰ ਰਿਹਾ ਉਹ, ਤੇ ਅਸੀਂ ਉਹਨੂੰ ਪਾਰਕਿੰਗ 'ਚ ਨਹੀਂ ਜਾਂਦੇ, ਗੱਡੀ ਬਾਹਰੋਂ ਬਾਹਰ ਹੀ ਚੱਕ ਲੈਣਾ, ਸਿੱਧਾ ਬਿਠਾ ਕੇ ਗੱਡੀ 'ਚ ਪਿੰਡ ਨੂੰ ਠੋਕ ਦੇਣਾ ਉਹਨੂੰ ਲਿਜਾ ਕੇ। ਤੇਰੇ ਸਾਥ ਕਿਆ ਕਰਤਾ ਕੰਨ ਕੋਲ ਦੀ ਜਮੀ ਮੋਟਰਸਾਈਕਲ ਜਾਊ।
ਕਹਿੰਦਾ ਇਹਨਾਂ ਚਲਾਨ ਚਲੂ ਨਹੀਂ ਕੱਟਦੇ ਇੱਥੇ, ਨਹੀਂ ਓਵਰ ਸਪੀਡ ਦਾ ਹੈਗਾ ਕੁਛ ਹੈਗਾ ਵੀ ਆਪਣੇ ਵਾਲੇ ਨਾਲੇ ਆ।
ਆ ਜਹਾਜ਼ 'ਚ ਬਹਿ ਜਾ ਤੂੰ, ਤੁਹਾਡੇ ਹੀ ਆਰਮੀ ਵਾਲਾ।
ਫਾਈਟਰ ਜੈਟ ਨਾਲੇ ਭੈਣ ਚੋਦ ਇਹ ਲੈ ਕੇ ਵੀ ਛੇਤੀ ਜਾਊਗਾ, ਪਰ ਐ ਨਹੀਂ ਪਤਾ ਕਿੱਥੇ ਡਿੱਗ ਜੇ। ਇਹਨਾਂ ਦਾ ਕ੍ਰੈਸ਼ ਹੋਣ ਦਾ
ਆਏ ਨਹੀਂ ਪਤਾ ਕੋਈ ਦੇਖ ਕੇ ਪਾਕਿਸਤਾਨ ਵਾਲਾ ਗੋਲਾ ਬਰੂਦ ਮਾਰੇ ਤੇ
ਇਹਨਾਂ ਦਾ ਪਤਾ ਲੱਗਦਾ, ਆਪ ਹੀ ਫਟ ਫੁੱਟ ਜਾਂਦੇ ਨੇ। ਹੈਂ
ਹੈਗਾ ਉਹ ਜਵਾਕ ਆ ਜਾ ਲੈ ਕੇ ਜੀ ਉਹਨੂੰ।
ਉਂਗਲ ਫੜਨੀ ਕਦੇ ਕਿਸੇ ਦੀ, ਰੁੱਲ ਨਾ ਜਾਈਂ ਉਰੇ। ਓਏ ਉਂਗਲ ਫੜ ਲੈ ਕਿਸੇ ਦੀ, ਰੁੱਲ ਜਾਏਗਾ ਮੇਰਾ ਸਾਲਿਆ।
ਸਤਿ ਸ੍ਰੀ ਅਕਾਲ ਜੀ, welcome bro, ਕਿਵੇਂ ਤੇਰੇ ਸਾਥ ਗਿਆ ਓਏ ਤੂੰ ਐ ਦੇਖ ਜੀ ਸੋਹਣਾ ਹੋ ਰਿਹਾ ਇੱਕ ਐ ਓਏ, ਸਵੀਟ ਹੋ ਗਿਆ ਬ్రో ਪਹਿਲਾਂ ਨਾਲੋਂ ਯਾਰ।
ਵਧੀਆ ਤਾਂ ਲੱਗਣ ਲੱਗ ਗਿਆ ਜੀ, ਬਾਹਰ ਲੈ ਗਿਆ ਨਾ। ਪਹਿਲਾਂ ਤਾਂ ਅਸੀਂ ਲੱਗਦੀ ਵੀ ਅਸੀਂ ਬਾਹਰ ਲਿਆਏ। ਮੈਂ ਤਾਂ ਪੂਰਾ ਓਏ ਸਾਲਿਆ ਲੱਗ ਲੱਗ ਨਹੀਂ। ਹੋਰ ਕਿਵੇਂ
ਏ ਪਹੁੰਚ ਗਿਆ ਬਾਈ ਭਲਵਾਨ ਸਾਡਾ।
ਪਹੁੰਚ ਗਈ,
ਬਾਜ ਨਾ ਘਟਾ ਲਿਆ ਮੇਰੀ ਜਾਨ ਇੱਕ ਦੀ ਹੈ, ਕੱਟ ਹੋ ਗਿਆ, ਓਕੇ ਹੋ ਗਿਆ ਰਿਪੋਰਟ ਜਮਾ ਜੰਮਾ ਜੰਮਾ ਲਾਉਂਦਾ ਨਾ ਮੁੰਡਾ ਸਾਡਾ ਫਿਰ ਇਹ।
ਫਿੱਟ ਹੋ ਗਿਆ, ਫਿੱਟ ਹੋ ਗਿਆ, ਫਿੱਟ ਹੋ ਗਿਆ।
ਤੇ ਝਿੱਕੇ ਲੈ ਐਤਕੀ ਓਏ। ਅੱਛਾ ਮੈਨੂੰ ਦੇਖ ਹੀ ਨਿੱਕਾ।
ਦੂਜਾ ਚੂਚਾ ਇਹਦੇ ਵਰਗਾ। ਇਹਦੀ ਕੀ ਆ ਓਏ ਤੇਰੀ ਭੈਣ ਉਹਨਾਂ ਤੇਰੇ ਵੀ ਸਟਾਕ ਦਿਖਾਉਣਾ ਰਹਿ ਗਿਆ। ਓਹੋ ਓ ਮਾਈ ਗॉड, ਓ ਮਾਈ ਗॉड,
ਓ ਮਾਈ ਗॉड,
ਇਹਦਾ ਜ਼ਰੂਰੀ ਸੀਗਾ।
ਓ ਮਾਈ ਗॉड। ਓ ਜਿਹੜਾ
ਆਜੋ ਆਜੋ।
ਇਹ ਚੀਜ਼ਾਂ ਜ਼ਰੂਰੀ ਨੇ ਯਾਰ।
ਮੈਨੂੰ ਲੱਗਦਾ ਅੱਗੇ ਰੱਖ ਲਈ, ਇਹਦਾ ਫੁੱਟ ਸਕਦੀ ਆ।
ਆ ਜਾ ਯਾਰ, ਇਹ ਚੀਜ਼ ਬਚਾਲਾ, ਬਾਕੀ ਜੇ ਲੱਤ ਟੁੱਟ ਜੇ ਬੰਦੇ ਦੀ ਕੋਈ ਚੱਕਰ ਨਹੀਂ।
ਬਾਕੀ ਤੇਰਾ ਜੇ ਬਾਕੀ ਜਿਹੜੀ ਤੇਰਾ ਸਾਰਾ ਸਮਾਨ ਡੁੱਲ ਜੇ ਕੋਈ ਚੱਕਰ ਨਹੀਂ, ਇਹ
ਚੱਲੀਏ ਬਸ, ਲੈ ਚਲੋ ਓਏ, ਚੱਲ ਹਮੂ ਓਏ ਖਿੱਚ ਦੇ ਕਰਾਂ।
ਜੀ ਇਹ ਨਾ ਦੇ ਵਿੱਚ
ਬੈਲਟ ਲਾ ਲਾ ਓਏ,
ਕੱਢ ਲਈ।
ਬੈਲਟ ਵਾਲੀ ਪਿੱਛੇ ਬਹਿ ਕੇ। ਚੱਲ ਓਏ ਹਮੂ, ਤੇਰਾ ਪਾਈਏ ਪੋਡਕਾਸਟ ਪਹਿਲਾਂ।
ਉਹ ਦੇਖ
ਆਲਾ
ਤੇਰੇ ਬਈ ਪੈਰ 'ਚ ਭੌਰੀ ਆ ਹੈਂ?
ਨਾ ਬਾਈ ਨਾ।
ਤੇਰਾ ਪੰਜਵਾਂ ਗੇੜਾ 2 ਸਾਲਾਂ 'ਚ, ਤੀਜਾ ਗੇੜਾ ਆਹ ਸਾਲ 'ਚ ਹੋ ਜਾਊਗਾ ਤੇਰਾ ਮੈਨੂੰ ਲੱਗਦਾ। ਕੀ ਚੱਕਰ ਹੈ, ਜੀ ਨਹੀਂ ਲੱਗਦਾ ਉੱਥੇ ਹੈਂ?
ਹਾਂ, ਉਹ ਜੀ ਨਹੀਂ ਲੱਗਦਾ ਯਾਰ ਉੱਥੇ। ਨਾ ਨਾ
ਪੰਜਾਬ ਨਾਲ ਪਿਆਰ ਆ ਪੂਰਾ।
ਜਮਾ
ਹੁਣ ਕੀ ਕਰਨਾ ਇਹਨੂੰ ਉਰੇ ਸਵਾਦ ਲੈਣਾ?
ਵਿਹਲਾ ਸੀ, 14 ਦਿਨ ਆ ਗਿਆ।
ਹੈਂ? ਕਿੰਨੇ ਦਿਨ ਆਇਆ ਓਏ?
14।
14 ਦਿਨ। ਕਿੰਨੀ ਤਰੀਕ ਨੂੰ ਖਿੱਚੇਂਗੇ ਹੁਣ ਦੁਬਾਰੋਂ ਦਿੱਲੀ ਨੂੰ?
18 ਨੂੰ।
18 ਨੂੰ ਫੇਰ ਹੈ। ਚੱਲ ਵਧੀਆ, ਲੈ ਜ਼ਿੰਦਗੀ ਦਾ ਸਵਾਦ ਆ।
ਵਧੀਆ। ਹੋਰ
ਵੀ ਖੜੇ ਨੇ, ਕੰਮ ਹੀ ਨਹੀਂ ਬਣ ਰਿਹਾ ਭੈਣ ਚੋਦ।
ਹਰੇਕ ਵਾਰ ਨਾਲ ਹੀ ਹੁੰਦਾ ਇਹ।
ਹਰੇਕ ਗੇੜੇ ਨਾਲ ਹੁੰਦਾ 15 ਦਿਨਾਂ ਬਾਅਦ।
ਅਸੀਂ ਤਾਂ ਢੋਣ ਤੇ ਆਣਾ।
ਖੜ ਜਾ, ਸਾਲ ਹੋ ਗਿਆ ਤੈਨੂੰ? ਨਾ ਨਾ, ਕਿੰਨੇ 3 ਮਹੀਨੇ ਹੋ ਗਏ ਨਾ ਤੈਨੂੰ ਆਏ ਨੂੰ?
3 ਮਹੀਨੇ ਹੋਏ ਨੇ। 11 ਨੂੰ ਹੋਣਗੇ ਤਿੰਨ ਤਾਂ।
ਉਦੋਂ ਕੀ ਕਹਿੰਦਾ ਸੀ ਇਹ? 15 ਦਿਨਾਂ ਨੂੰ ਆ ਗਿਆ ਕਹਿੰਦਾ ਵੀਜ਼ਾ।
ਵਗ ਜੂ ਕਹਿੰਦਾ।
ਭੈਣ ਦਾ ਯਾਰ ਪਿਛਲੀ ਸਤੰਬਰ ਦਾ ਲੱਗਿਆ
ਮੈਂ ਭੈਣ ਚੋਦ ਕਦੋਂ ਕਹਿੰਦਾ ਮੈਂ ਢੋਣ ਦੇਣਾ, ਢੋਣ ਦੇਣਾ ਆ ਗੱਡੀ।
ਕਹੇ ਵੀਜ਼ਾ ਦੱਸ ਤੇਰਾ ਕਦੋਂ ਤੈਨੂੰ ਮੈਂ ਛੱਡਣ ਆਊਂ ਸਪੈਸ਼ਲ, ਚਾਹੇ ਯਾਰ ਘੋੜਾ ਜਿਹਾ ਲਿਆਉਣਾ ਪੈ ਜੇ ਮੈਨੂੰ ਫੌਜੀਆਂ ਵਾਲਾ।
ਅੱਜ ਦੋਵੇਂ ਰਾਜ ਬੋਲਦੇ।
ਕਿਉਂ ਓਏ ਸੱਤੂ, Welcome ਜੀ।
ਹਾਂ। ਇੱਥੇ ਆਉਂਦੀ ਬੋਤਲੀ ਨੀ ਪਿੰਡ ਪੰਜ ਚਾਹੇ 25 ਕਿੱਲੇ ਆਉਂਦੇ ਵਾਣ ਦੇ।
ਵੰਡ ਜੋੜ ਕੇ ਜਿਹੜੇ ਸੱਜਣਾ ਤੋਂ ਸਟਰੀਕ ਪਾਲਦੀ ਨੀ, ਉਹ ਬੂਮਰੈਂਗ ਬਣੇ ਪਿਆ ਡੱਕੇ ਲਾਣ ਦੇ,
ਜਿਹੜੇ ਸੱਜਣਾ ਤੋਂ ਸਟਰੀਕ ਵਾਲੀ ਬੂਮਰੈਂਗ ਬਣੇ ਪਿਆ।
ਡੱਕੇ ਲਾਣ ਦੇ।
ਜਿਹੜੇ ਸੱਜਣਾ ਤੋਂ ਸਟਰੀਕ ਬਾਲਦੀ ਨੀ ਉਹ ਬੂਮਰੈਂਗ ਬਣੇ ਪਿਆ।
ਮੈਂ ਕਹਿਣਾ ਖੋਲੇ ਲਈਏ।
ਮਿਲਦਾ ਓਏ ਫੁੱਫੜ, ਫੁੱਫੜ ਨੂੰ ਮਿਲਦਾ ਓਏ, ਫੁੱਫੜ ਖੜਾ ਫੁੱਫੜ।
ਲੈ ਵੀ ਮਿੱਤਰੋ, ਪਹੁੰਚ ਗਏ ਪਿੰਡ ਚੱਠਿਆਂ ਦੇ ਵਿੱਚ। ਹੈਂ ਮੱਲਾ ਓਏ,
ਰੋਕ ਲੈ, ਰੋਕ ਲੈ।
ਤੇ ਰੁਕੜੀ
ਫੁੱਫੜ ਵੀ ਕਹੂਗਾ ਤੀਜੇ ਦਿਨ ਆ ਜਾਂਦਾ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਨੇ? ਹਾਂ ਜੀ, ਹਾਂ, ਆਇਓ।
ਸੱਸੀ ਆਪੜੀ
ਬੁਲਾਈ ਬੁਲਾਈ ਦੁਬਾਰਾ
ਅੱਛਾ ਅੱਛਾ,
ਚਾਹ ਪਾਣੀ ਪੀਣ।
ਬੁਲਾ ਦੇ।
ਖਰਚਾ ਉਹ ਸਾਲਾ ਦੀ।
ਸੱਸੀ ਆਪੜੀ
ਠੀਕ ਹੈ, ਆ ਜੀ। ਕਿੰਨਾ ਟਾਈਮ ਲੱਗਣਾ? ਬਾਅਦ ਚੱਲਾਂਗੇ ਮੈਂ ਕਿ ਤੁਹਾਡੇ ਨਾਲ।
ਡੂੜ ਘੰਟੇ ਬਾਅਦ ਕਹਿੰਦਾ ਸਤਿ ਸ੍ਰੀ ਅਕਾਲ।
ਅੱਛਾ ਜੀ, ਚਲੋ ਆ।
ਆਵਾਂਗੇ ਜੀ ਅਸੀਂ ਉਧਰ। ਫੱਫੜ ਆ ਉਹ ਸਾਡੇ ਘਰ ਦਾ, ਸਾਡੇ ਘਰ ਦਾ ਪੁਰਾਣਾ ਪ੍ਰਾਹੁਣਾ ਉਹ।
ਫੁੱਫੜਾ ਕਹਿੰਦਾ ਯਾਰ, ਮੋਮਬੱਤੀ ਪਹਿਲਾਂ ਕਰ ਦਿੰਦੇ ਛੋਟੇ ਹੁੰਦੇ ਨਾ ਕਿ ਮੋਮਬੱਤੀ ਵੀ ਉਹ ਅੱਗੇ ਜਿਹੀ ਬੁਝਾਉਣੀ ਆ, ਫੁੱਫੜ ਕਹਦੇ, ਉਹਦੀ ਬੁਝ ਜਾਂਦੀ ਤੀ।
ਫੱਫੜ ਫੱਫੜ। ਹਾਂ ਓਏ, ਫੂਕ ਬਹੁਤ ਨਿਕਲਦੀ ਆ ਮੂੰਹ ਚੋਂ।
ਲੈ ਕਰ ਦੇ ਉਹ ਐਂਟਰੀ ਕਰਾਂ।
ਫੁੱਫੜ ਕਰ ਦੋ, ਕੱਟੋ ਕੇਕ।
ਲੈ ਕਰ ਦੋ ਐਂਟਰੀ ਆ।
ਮੈਂ ਕੱਟਣਾ।
Welcome, ਇਹਨੂੰ ਤਾਂ welcome ਨਹੀਂ ਕਹਿੰਦਾ ਕੋਈ ਵੀ, ਤੀਜੇ ਦਿਨ ਦਾ ਮੂੰਹ ਚੱਕ ਕੇ ਆ ਜਾਂਦਾ।
ਮੈਨੂੰ ਨਹੀਂ ਕਹਿੰਦਾ ਕੋਈ।
ਤੈਨੂੰ ਤਾਂ ਕੀ ਕਹਿਣਾ, ਦਾ ਕਬੂਤਰ ਡਾਲਾ ਜਾ ਕੇ ਹੈ ਜਦੋਂ
ਕੇਰਾ ਪਹਿਲੀ ਪਹਿਲੀ ਵਾਰ ਜਦੋਂ ਫੁੱਲ ਡਿੱਗੇ ਤੇ ਉੱਪਰ ਦੀ
ਭੈਣ ਚੋਦ ਪਹਿਲੀ ਵਾਰ
ਪਹਿਲੀ ਵਾਰ ਆਇਆ।
ਉਰੋਂ ਫੁੱਲ ਡੇਕ ਕੇ ਲੈ ਕੇ ਤੂੰ ਤੱਕ
ਚੱਲ
ਗੇਂਦੇ ਤੇ ਗੁਲਾਬ ਦੇ ਭੈਣ ਚੋਦ ਐਂ ਡਿੱਗੇ ਤੇ।
ਉਹ ਤਾਂ ਆਇਆ ਵੀ ਚੱਲ 5 ਸਾਲਾਂ ਬਾਅਦ ਆਇਆ ਮੁੰਡਾ।
ਤੀਏ ਦਿਨ ਤਾਂ ਆ ਜਾਂਦਾ।
ਤੇਲ ਤੂਲ ਕੋਈ ਨਹੀਂ, ਕੋਈ ਕਿਸੇ ਨੂੰ ਚਾਉ ਨਹੀਂ ਹੈਗਾ ਵੀ ਆ ਗਿਆ, ਰੋਜ਼ੇ ਮੂੰਹ ਚੱਕ ਲੈਂਦਾ ਤਾਂ।
ਆ ਸਕੂਟਰੀ ਦੀ ਆ ਓਏ।
ਆਪਾਂ ਲਿਆਂਦੀ।
ਅੱਛਾ ਅੱਛਾ, ਬੇਬੇ ਦਾ ਦੇਊ ਪੈਸੇ, ਬੇਬੇ ਜੇਬ 'ਚ ਹੱਥ ਪਾ ਲਿਆ ਬੇਬੇ ਨੇ।
ਲੈ ਉਹ ਰੋਕ ਦੇ, ਬੇਬੇ ਤਾਂ ਪੈਸੇ ਲੈ ਕੇ ਆਊਗੀ। ਆਇਆ ਬੇਬੇ, ਦੇ ਛਾਗਣੇ ਨੂੰ ਜਾਂ ਗਾਲਾਂ ਦੇ ਫਿਰ।